ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਠੀਕ ਠਾਕ? ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਸੀਗੀ ਬੱਚਿਆਂ ਦੀ ਤਿਆਰੀ ਕੁਝ ਖਾਣ ਦੀ ਅਲੱਗ। ਤੇ ਬੱਚੇ ਕਹਿੰਦੇ ਵੀ ਮੰਮਾ, ਨਿਊਡਲ ਵੀ ਬਣਾ ਕੇ ਖਵਾਤੇ ਆ ਤੁਸੀਂ, ਤੇ ਪੋਹਾ ਵੀ ਖਵਾ ਦਿੱਤਾ ਆ, ਤੇ ਆਪਣਾ ਕੀ ਹੋਰ ਬਣਾ ਕੇ ਖਵਾ ਲਿਆ ਸੀਗਾ, ਪਕੌੜੇ ਵੀ ਬਣਾ ਕੇ ਖਵਾ ਲਏ ਸੀਗੇ। ਤੇ ਅੱਜ ਕੀ ਸਪੈਸ਼ਲ ਹੋਏਗਾ? ਤੇ ਮੈਂ ਕਿਹਾ ਵੀ ਅੱਜ ਤੁਹਾਨੂੰ ਬਣਾ ਕੇ ਖਵਾਲਾਂਗੀ ਪਾਸਤਾ। ਤੇ ਪਾਸਤੇ ਵਾਸਤੇ ਮੈਂ ਰੈਡੀ ਕਰ ਰਹੀ ਹਾਂ। ਇਹ ਮੈਂ ਸਬਜ਼ੀਆਂ ਕੱਟ ਚੁੱਕੀ ਹਾਂ, ਓਨੀਅਨ ਕੱਟ ਚੁੱਕਿਆ ਤੇ ਆਪਣਾ ਅਦਰਕ, ਲਸਣ ਤੇ ਕੈਪਸੀਕਮ ਮੈਂ ਕੱਟਦੀ ਪਈ ਹਾਂ। ਉਹਦੇ ਵਾਸਤੇ ਮੈਂ ਯੂਜ਼ ਕਰਾਂਗੀ ਪਾਸਤੇ ਵਾਸਤੇ ਪਾਸਤਾ ਸੌਸ, ਮਿਊਨੀਸ, ਇਹ ਚਿੱਲੀ ਸੌਸ, ਕਿਉਂਕਿ ਅਸੀਂ ਬੱਚਿਆਂ ਨੂੰ ਉਹਨਾਂ ਦੇ ਅਕੋਰਡਿੰਗ ਹੀ ਬਣਾ ਕੇ ਖਵਾਉਣਾ ਵਾ, ਜ਼ਿਆਦਾ ਨਾ ਸਪਾਈਸੀ ਹੋਏ ਤੇ ਨਾ ਜ਼ਿਆਦਾ ਵੀ ਉਹਨਾਂ ਨੂੰ ਲੱਗੇ ਵੀ ਅਸੀਂ ਵੱਧ ਖਵਾ ਦਿੱਤਾ ਉਹਨਾਂ ਨੂੰ, ਵੀ ਭਾਰਾਪਨ ਹੋ ਗਿਆ। ਇੱਧਰ ਮੈਂ ਪਾਸਤਾ ਆਪਣਾ ਰੈਡੀ ਕਰ ਰਹੀ ਹਾਂ, ਬੋਇਲ ਕੀਤਾ ਆ ਤੇ ਬਸ ਇਹਨੂੰ 2-3 ਮਿੰਟ ਹੋਰ ਲੱਗਣੇ ਆ ਵੀ ਇਹ ਕੱਚਾ ਨਾ ਰਹਿ ਜੇ ਥੋੜ੍ਹਾ, ਵੀ ਵਧੀਆ ਲੱਗੇ ਖਾਣ 'ਚ। ਚਲੋ ਹੁਣ ਮੈਂ ਤਿਆਰ ਕਰਦੀ ਹਾਂ ਫਿਰ ਬੱਚਿਆਂ ਵਾਸਤੇ ਪਾਸਤਾ, ਤੇ ਨਾਲੋਂ ਨਾਲ ਤੁਸੀਂ ਮੇਰੀ ਵੀਡੀਓ ਵੇਖੋਗੇ। ਤੇ ਬਸ ਰੈਡੀ ਹੋਣ ਲੱਗਾ ਹੁਣ ਸਾਡਾ ਪਾਸਤਾ ਜੀ। ਚਲੋ ਜੀ, ਹੁਣ ਮੈਂ ਲੱਗੀ ਆ ਸਟਾਰਟ ਕਰਨ ਪਾਸਤਾ ਬਣਾਉਣ। ਕੜਾਹੀ ਮੈਂ ਰੱਖ ਲਈ ਹੈ, ਇਹਦੇ ਵਿੱਚ ਪਾਵਾਂਗੀ ਤੇਲ। ਤੇ ਤੇਲ ਪਾ ਕੇ ਤੇਲ ਨੂੰ ਹੀ ਕਰਾਂਗੇ ਗਰਮ। ਕੜਾਹੀ ਥੋੜ੍ਹੀ ਜਿਹੀ ਗਿੱਲੀ ਹੈ, ਇਹਨੂੰ ਹੋ ਲੈਣ ਦਿਓ ਸਹੀ, ਕਿਉਂਕਿ ਟਮਾਟਰ ਮੇਰੇ ਕੋਲ ਘਰ ਨਹੀਂ ਹੈਗੇ, ਇਸ ਕਰਕੇ ਮੈਂ ਟਮਾਟੋ ਸੌਸ ਯੂਜ਼ ਕਰਾਂਗੀ। ਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਇੰਨਾ ਜ਼ਿਆਦਾ ਵੀ ਨਹੀਂ ਸਪਾਈਸੀ ਬਣਾ ਕੇ ਦੇਣਾ, ਕਿਉਂਕਿ ਖਾਂਦੇ ਨਹੀਂ ਆ, ਬਹੁਤ ਘੱਟ ਖਾਂਦੇ ਫਿਰ ਸਪਾਈਸੀ। ਤੇ ਉਸੇ ਹਿਸਾਬ ਦੇ ਨਾਲ ਮੈਂ ਫਿਰ ਇਹ ਦੋ ਚੀਜ਼ਾਂ ਯੂਜ਼ ਕਰਨ ਲੱਗੀ ਆ, ਆਪਣਾ ਪਾਸਤਾ ਸੌਸ ਤੇ ਮਿਊਨੀਸ, ਕਿ ਬੱਚਿਆਂ ਨੂੰ ਵਧੀਆ ਲੱਗੇ, ਖਾਣ ਵਿੱਚ ਵੀ ਟੇਸਟ ਆਏ, ਕਿਉਂਕਿ ਬੱਚੇ ਜਿਹੜੇ ਉਹ ਸਬਜ਼ੀਆਂ ਬਹੁਤ ਘੱਟ ਖਾਂਦੇ ਆ। ਤੇ ਅਸੀਂ ਇਸੇ ਕਰਕੇ ਸਬਜ਼ੀਆਂ ਹਰ ਇੱਕ ਚੀਜ਼ ਦੇ ਵਿੱਚ ਪਾ ਦਿੰਦੇ ਆ ਵੀ ਬੱਚੇ ਖੁਸ਼ ਹੋ ਕੇ ਖਾਣ। ਹੁਣ ਇੱਧਰ ਮੇਰੀ ਕੜਾਹੀ ਗਰਮ ਹੋ ਚੁੱਕੀ ਆ ਤੇ ਮੈਂ ਪਾਉਣ ਲੱਗੀ ਆ ਹੁਣ ਤੇਲ। ਵਿੱਚ ਪਾਵਾਂਗੇ ਜੀਰਾ ਤੇ ਲਸਣ ਪਿਆਜ਼ ਨੂੰ ਪੂਰੀ ਤਰ੍ਹਾਂ ਭੁੰਨ ਦੇਣਾ ਆ, ਜੀਰੇ ਨੂੰ ਵੀ। ਅੱਜ ਵੇਖੋ ਬੱਚੇ ਖੁਸ਼ ਹੁੰਦੇ ਆ ਤੇ ਦੁਬਾਰਾ ਡਿਮਾਂਡ ਕਰਦੇ ਆ ਕਿ ਨਹੀਂ ਪਾਸਤੇ ਦੀ। ਇਹ ਤੇ ਹੁਣ ਪਤਾ ਲੱਗੇਗਾ ਉਹਨਾਂ ਨੂੰ ਖਾ ਕੇ। ਹੁਣ ਇਹ ਆਪਾਂ ਜਿਹੜਾ ਲਸਣ ਤੇ ਅਦਰਕ ਤੇ ਜੀਰਾ ਜਿਹੜਾ ਪਾਇਆ ਹੋਇਆ, ਇਹਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ ਆ ਵੀ ਇਹਦਾ ਜਿਹੜਾ ਕਲਰ ਆ ਅਲੱਗ ਜਿਹਾ ਹੋ ਜੇ। ਤੇ ਇਸ ਕਰਕੇ ਇਹ ਤੋਂ ਬਾਅਦ ਅਸੀਂ ਪਾਵਾਂਗੇ ਪਿਆਜ਼।
ਬਾਕੀ ਜਿਹੜੀਆਂ ਸਬਜ਼ੀਆਂ ਨੇ, ਉਹ ਅਸੀਂ ਪਿਆਜ਼ ਭੁੰਨਣ ਤੋਂ ਬਾਅਦ ਪਾਉਣੀਆਂ ਆ। ਇਹ ਹੁਣ ਭੁੱਜ ਰਿਹਾ ਜੀ ਪਿਆਜ਼, ਲਸਣ, ਅਦਰਕ ਤੇ ਜੀਰਾ, ਕਿਉਂਕਿ ਇਹਨੂੰ ਅਸੀਂ ਪੂਰਾ ਮਤਲਬ ਕਲਰਫੁੱਲ ਬਣਾਉਣਾ ਆ। ਤਾਂ ਪਿਆਜ਼ ਵੀ ਥੋੜ੍ਹਾ ਜਿਹਾ ਕੱਚਾ ਰਹਿ ਜੇ ਤੇ ਉਹ ਸਮੈਲ ਜਿਹੀ ਛੱਡਦਾ ਆ, ਤੇ ਇਹਦੇ ਨਾਲ ਬੈਟਰ ਆ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਸੇਕ ਲਵਾ ਕੇ ਭੁੰਨ ਲਈਏ, ਤੇ ਜਾਂ ਜੋ ਬੱਚੇ ਵਧੀਆ ਤਰ੍ਹਾਂ ਖਾ ਸਕਣ, ਕਿਉਂਕਿ ਬੱਚੇ ਕਈ ਵਾਰ ਇਸ ਤਰ੍ਹਾਂ, ਵੀਰਪਾਲ ਦੀ ਆਦਤ ਆ, ਉਹਨੇ ਪਿਆਜ਼ ਕੱਢ ਕੱਢ ਕੇ ਬਾਹਰ ਰੱਖਣਾ ਹੁੰਦਾ ਆ, ਤੇ ਜਦੋਂ ਅਸੀਂ ਵਿੱਚ ਭੁੰਨ ਦਵਾਂਗੇ ਤੇ ਫਿਰ ਉਹਨੂੰ ਹੋਣਾ ਵੀ ਪਾਇਆ ਹੀ ਨਹੀਂ ਆ। ਲੋ ਜੀ, ਪਿਆਜ਼ ਗਿਆ ਭੁੱਜ ਤੇ ਹੁਣ ਮੈਂ ਇਹਦੇ ਵਿੱਚ ਸਾਰੀਆਂ ਸਬਜ਼ੀਆਂ ਜੋ ਵੀ ਮੈਂ ਦੋ ਕੁ ਬੱਚਿਆਂ ਵਾਸਤੇ ਪਾਈਆਂ, ਮਿਰਚ ਵਗੈਰਾ ਥੋੜ੍ਹੀ ਜਿਹੀ ਉਹਨਾਂ ਦੇ ਸਵਾਦ ਦੇ ਅਕੋਰਡਿੰਗ। ਬਾਕੀ ਇਹਦੇ ਵਿੱਚ ਮੈਂ ਅਜੀਨੋਮੋਟੋ, ਅਰਾਰੋਟ ਕੁਝ ਵੀ ਯੂਜ਼ ਨਹੀਂ ਕਰ ਰਹੀ, ਕਿਉਂਕਿ ਬੱਚਿਆਂ ਨੇ ਖਾਣਾ ਹੁੰਦਾ ਆ ਤੇ ਉਹਨਾਂ ਕੀ ਜਿਹੜਾ ਮੇਰੇ ਘਰ ਦੇ ਵਿੱਚ ਅਵੇਲੇਬਲ ਸੀਗਾ, ਉਹੀ ਮੈਂ ਯੂਜ਼ ਕਰਾਂਗੀ। ਇਹ ਮੈਂ ਦੋ ਹੀ ਸਬਜ਼ੀਆਂ ਯੂਜ਼ ਕੀਤੀਆਂ ਨੇ ਇਹਦੇ ਵਿੱਚ, ਪਿਆਜ਼ ਪਾ ਦਿੱਤਾ ਹੋਇਆ, ਅਦਰਕ, ਤੇ ਬਸ ਹੁਣ ਇਹਨੂੰ ਹੀ ਭੁੰਨਾਂਗੇ। ਸਬਜ਼ੀਆਂ ਜਦੋਂ ਪੱਕ ਜਾਣਗੀਆਂ ਤੇ ਇਹਦੇ ਵਿੱਚ ਕਰਾਂਗੇ ਮਸਾਲੇ ਐਡ। ਸਬਜ਼ੀਆਂ ਨੂੰ ਅਸੀਂ ਇੰਨਾ ਜ਼ਿਆਦਾ ਪਕਾਵਾਂਗੇ ਵੀ ਨਹੀਂ, ਕਿਉਂਕਿ ਅਸੀਂ ਗਾਜਰ ਵਗੈਰਾ ਤੇ ਵੈਸੇ ਸਲਾਦ ਦੇ ਤੌਰ ਤੇ ਹੀ ਖਾ ਜਾਂਦੇ ਹਾਂ, ਤੇ ਜਦੋਂ ਜ਼ਿਆਦਾ ਹੀ ਪੱਕ ਜਾਂਦੀ, ਉਹ ਫਿਰ ਸਬਜ਼ੀ ਜਿਹੇ ਟਾਈਪ ਬਣ ਜਾਂਦਾ। ਤੇ ਥੋੜ੍ਹਾ ਥੋੜ੍ਹਾ ਅਸੀਂ ਇਹਨੂੰ ਉਸੇ ਹਿਸਾਬ ਦੇ ਨਾਲ ਪਕਾਉਣਾ ਵਾ ਵੀ ਖਾਣ 'ਚ ਵੀ ਟੇਸਟ ਲੱਗੇ। ਇਹ ਨਮਕ ਪਾ ਦਿੱਤਾ ਹੋਇਆ ਮੈਂ ਹੁਣ। ਨਮਕ ਤੋਂ ਬਾਅਦ ਪਾਵਾਂਗੇ ਗਰਮ ਮਸਾਲਾ ਤੇ ਹੁਣ ਇਹਨੂੰ ਕਰਾਂਗੇ ਮਿਕਸ। ਤੇ ਇੱਧਰ ਸਬਜ਼ੀਆਂ ਜਿਹੜੀਆਂ ਪੱਕ ਚੁੱਕੀਆਂ ਨੇ, ਕਿਉਂਕਿ ਸਬਜ਼ੀਆਂ ਨੂੰ ਆਪਾਂ ਸਬਜ਼ੀ ਨਹੀਂ ਬਣਾਉਣੀ ਹੈਗੀ, ਥੋੜ੍ਹਾ ਜਿਹਾ ਹਲਕਾ ਹੀ ਪਕਾਉਣਾ ਆ। ਬਾਕੀ ਇਹ ਸਬਜ਼ੀਆਂ ਤੇ ਆਪਾਂ ਰੈਡੀ ਕਰ ਲਈਆਂ, ਪਰ ਮੇਰੇ ਕੋਲ ਇਸ ਟਾਈਮ ਤੇ ਟਮਾਟਰ ਨਹੀਂ ਹੈਗਾ ਤੇ ਮੈਂ ਟਮਾਟਰ ਨਹੀਂ ਇਹ 'ਚ ਯੂਜ਼ ਕੀਤਾ। ਬਾਕੀ ਪਿਆਜ਼ ਦੇ ਨਾਲ ਹੀ ਤੁਸੀਂ ਟਮਾਟਰ ਇਹਦੇ ਵਿੱਚ ਪਾ ਸਕਦੇ ਹੋ। ਤੇ ਹੁਣ ਮੈਂ ਯੂਜ਼ ਕਰਾਂਗੀ ਇਹਦੇ ਵਾਸਤੇ ਪਾਸਤਾ ਸੌਸ 1 ਚਮਚ, ਜ਼ਿਆਦਾ ਨਹੀਂ ਪਾਉਣਾ, ਬਾਕੀ ਬੱਚਿਆਂ ਦੇ ਟੇਸਟ ਦੇ ਅਕੋਰਡਿੰਗ ਮੈਂ 1 ਚਮਚੀ ਪਿਆ। ਬਾਕੀ ਜ਼ਿਆਦਾ ਤੁਸੀਂ ਸਪਾਈਸੀ ਵਗੈਰਾ ਮਤਲਬ ਬਣਾਉਣਾ ਚਾਹੁੰਦੇ ਹੋ ਤੇ ਹੁਣ ਮੈਂ ਟਮਾਟੋ ਸੌਸ ਪਾ ਲਈ ਇਹਦੇ 'ਚ। ਪਾਸਤਾ ਸੌਸ ਤੇ ਟਮਾਟੋ ਸੌਸ ਨੂੰ ਮੈਂ ਕਰ ਦਿੱਤਾ ਮਿਕਸ। ਇਹ ਥੋੜ੍ਹਾ ਜਿਹਾ ਹੁਣ ਮਿਕਸ ਅਪ ਹੋਣਗੇ ਵੈਜੀਟੇਬਲਸ ਦੇ ਵਿੱਚ। ਸੇਮ ਪ੍ਰੋਸੀਜਰ ਵੀ ਇਹਦਾ ਇਦਾਂ ਦਾ ਹੀ ਆ ਆਪਣਾ, ਜਦੋਂ ਆਪਾਂ ਬਣਾਉਂਦੇ ਆ ਨਾ ਮਨਚੂਰੀਅਨ, ਉਹ ਵੀ ਇਹ ਇਸ ਤਰ੍ਹਾਂ ਹੀ ਬਣਦਾ, ਥੋੜ੍ਹਾ ਸ਼ੇਡ ਇਦਾਂ ਦੀ ਆ ਨਾ, ਕਲਰਫੁੱਲ ਆ ਜਾਂਦੇ ਆ। ਬਾਕੀ ਸਾਡੀਆਂ ਹੁਣ ਸਬਜ਼ੀਆਂ ਪੱਕ ਚੁੱਕੀਆਂ ਨੇ ਤੇ ਮੈਂ ਹੁਣ ਯੂਜ਼ ਕਰਾਂਗੀ ਇਹਦੇ ਵਿੱਚ ਥੋੜ੍ਹਾ ਜਿਹਾ ਸੋਇਆ ਸੌਸ, ਥੋੜ੍ਹਾ ਜਿਹਾ ਨੋਰਮਲ ਜਿਹਾ ਕਲਰ ਵਾਸਤੇ।
ਵੇਖੋ ਕਿੰਨਾ ਵਧੀਆ ਕਲਰ ਆ ਰਿਹਾ, ਸਮੈਲ ਵੀ ਬਹੁਤ ਵਧੀਆ ਆ ਰਹੀ ਹੈ ਤੇ ਬੱਚੇ ਕਿਉਂ ਨਾ ਖਾਣਗੇ ਘਰ ਦੀ ਬਣੀ ਚੀਜ਼। ਤੇ ਜਦੋਂ ਅਸੀਂ ਬਣਾਵਾਂਗੇ ਵਧੀਆ ਤਰ੍ਹਾਂ ਤੇ ਬੱਚਿਆਂ ਨੇ ਆਪੇ ਦਿਲ ਕਰਨਾ, ਕਹਿਣਾ, "ਮੰਮਾ, ਸਾਨੂੰ ਹੋਰ ਬਣਾ ਕੇ ਦਿਓ।" ਤੇ ਮੇਰੀ ਤੇ ਕੋਸ਼ਿਸ਼ ਇਹੀ ਹੁੰਦੀ ਆ ਵੀ ਮੈਂ ਮਤਲਬ ਉਸੇ ਤਰ੍ਹਾਂ ਦੀ ਮਤਲਬ ਚੀਜ਼ ਤਿਆਰ ਕਰਾਂ ਵੀ ਬੱਚੇ ਦੁਬਾਰਾ ਮੰਗਣ। ਵਧੀਆ ਲੱਗਣ ਡਿਆ ਇਹ ਮਟੀਰੀਅਲ ਬਣਿਆ। ਤੇ ਬੱਚਿਆਂ ਨੇ ਕਹਿਣਾ ਵਾ ਵੀ ਮੰਮਾ ਬਾਜ਼ਾਰੋਂ ਹੀ ਲੈ ਕੇ ਆਏ ਜੇ ਕਿ ਆਪ ਬਣਾਏ ਆ? ਮੈਂ ਉਹਨਾਂ ਨੂੰ ਹੁਣ ਇਹੀ ਕਹਿਣਾ ਵਾ ਵੀ ਗੈਸ ਕਰੋ ਵੀ ਬਾਜ਼ਾਰ ਦੇ ਆ ਕਿ ਜਾਂ ਮੈਂ ਖੁਦ ਬਣਾਏ ਆ। ਹੁਣ ਪਾਵਾਂਗੀ ਇਹਦੇ ਵਿੱਚ ਮਿਊਨੀਜ਼ 2 ਚਮਚ ਦੇ ਕਰੀਬ, ਵੱਧ ਵੀ ਪਾ ਸਕਦੇ ਹੋ ਬੱਚਿਆਂ ਦੇ ਟੇਸਟ ਦੇ ਅਕੋਰਡਿੰਗ। ਇਹਨੂੰ ਮਿਕਸ ਕਰ ਲਾਂਗੇ ਸਬਜ਼ੀਆਂ 'ਚ। ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਪਾਣੀ ਐਡ ਕਰਾਂਗੀ ਕਿ ਇਹ ਜਿਹੜੀਆਂ ਮਿਕਸ ਹੋ ਜੇ ਚੰਗੀ ਤਰ੍ਹਾਂ। ਗ੍ਰੇਵੀ ਨਹੀਂ ਬਣਾਉਣੀ ਆਪਾਂ, ਥੋੜ੍ਹਾ ਇਹਨੂੰ ਮਤਲਬ ਹਲਕਾ ਜਿਹਾ ਹੀ ਇਹਨੂੰ ਮਿਕਸ ਕਰਨ ਵਾਸਤੇ ਪਾਣੀ ਐਡ ਕੀਤਾ ਆ। ਲੋ ਜੀ, ਥੋੜ੍ਹੀ ਜਿਹੀ ਆਪਾਂ ਹੁਣ ਗ੍ਰੇਵੀ ਬਣਾ ਲਈਏ ਇਹਦੇ ਪਾਸਤਾ ਪਾਉਣ ਵਾਸਤੇ, ਤੇ ਕਿਉਂਕਿ ਸਾਰਾ ਕੁਝ ਇਹਦੇ 'ਚ ਮਿਕਸ ਕਰ ਲਿਆ, ਹੁਣ ਬਸ ਇਹਦੇ 'ਚ ਅਸੀਂ ਪਾਸਤਾ ਹੀ ਪਾਉਣਾ, ਕਿਉਂਕਿ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਹੋਰ ਕਰ ਲਿਆ ਸੀਗਾ ਕਿ ਇਹ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਸਾਰੀਆਂ ਮਿਕਸ ਹੋ ਜਾਣ। ਤੇ ਮੈਂ ਹੁਣ ਬਸ ਇਹਦੇ ਵਿੱਚ ਪਾਸਤਾ ਪਾਉਣਾ ਹੈ।
ਮੰਮਾ ਜੀ, ਪਾਸਤਾ ਰੈਡੀ ਹੋਇਆ ਕਿ ਨਹੀਂ?
ਬਸ ਪੁੱਤ,
ਛੇਤੀ ਲੈ ਕੇ ਆਓ, ਬੜੀ ਜ਼ਿਆਦਾ ਭੁੱਖ ਲੱਗੀ ਹੈ।
ਆਜੋ, ਆਜੋ, ਆਹ ਵੇਖੋ, ਮੈਂ ਪਾਸਤਾ ਹੀ ਪਾਉਣ ਲੱਗੀ, ਬਸ ਤਿਆਰ ਹੋ ਚੁੱਕਿਆ ਆ।
ਹੈਲੋ।
ਤੇ ਆਹ ਵੇਖੋ, ਮੈਂ ਪਾਤਾ ਪਾਸਤਾ ਵਿੱਚ। ਮੈਂ ਮੇਰੇ ਪੁੱਤ ਨੂੰ ਭੁੱਖ ਲੱਗੀ ਆ, ਕਿੰਨੀ ਦੇਰ ਦਾ ਉਡੀਕਣ ਡਿਆ ਨਾ। ਵੀਰ ਜੀ ਬੈਠੇ ਆ। ਇਹ ਲੋ ਜੀ, ਪਾਸਤਾ ਹੋ ਗਿਆ ਰੈਡੀ ਬੱਚਿਆਂ ਦਾ। ਹੁਣ ਮੈਂ ਇਹਨੂੰ ਕਰ ਲਾਂਗੀ ਮਿਕਸ। ਸਮੈਲ ਆਣ ਡਈ ਆ ਨਾ ਕਿਰਤ ਵਧੀਆ?
ਹਾਂਜੀ।
ਚਲੋ, ਬੱਚਿਆਂ ਨੂੰ ਪਸੰਦ ਆਉਣਾ ਚਾਹੀਦਾ ਮੇਨ ਚੀਜ਼। ਬੱਚਿਆਂ ਨੂੰ ਪਸੰਦ ਆ ਗਈ ਤੇ ਸਮਝ ਲਓ ਵੀ ਅਸੀਂ ਵੀ ਖਾ ਲਿਆ ਸਾਰਾ ਕੁਝ। ਇਹ ਵੇਖੋ, ਹੁਣ ਸਾਰਾ ਕੁਝ ਮਿਕਸ ਹੋ ਗਿਆ ਇਹਦੇ ਵਿੱਚ ਤੇ ਬੱਚੇ ਕਿਉਂ ਨਹੀਂ ਖਾਣਗੇ? ਬਾਕੀ ਮੈਂ ਇਹਨਾਂ ਦੇ ਟੇਸਟ ਦੇ ਅਕੋਰਡਿੰਗ ਹੀ ਜ਼ਿਆਦਾ ਮਤਲਬ ਮਿਰਚੀ ਵਾਲਾ ਨਹੀਂ ਬਣਾਇਆ, ਉਸੇ ਹਿਸਾਬ ਦੀਆਂ ਸਬਜ਼ੀਆਂ ਪਾਈਆਂ ਜਿਹੜੀ ਬੱਚੇ ਖਾ ਲੈਣ, ਕਿਉਂਕਿ ਜ਼ਿਆਦਾ ਵੀ ਇਹਦੇ ਵਿੱਚ ਅਸੀਂ ਸਬਜ਼ੀਆਂ ਵਗੈਰਾ ਪਾ ਲਾਂਗੇ ਨਾ ਤੇ ਬੱਚੇ ਖਾਂਦੇ ਨਹੀਂ ਆ, ਹਾਏ ਸਬਜ਼ੀ ਆ ਗਈ, ਸਬਜ਼ੀ ਆ ਗਈ। ਮੈਂ ਉਹਨਾਂ ਨੂੰ ਉਸੇ ਹਿਸਾਬ ਦੇ ਨਾਲ ਉਹਨਾਂ ਦੀ ਕਟਿੰਗ ਹੀ ਇਸ ਤਰ੍ਹਾਂ ਦੀ ਕੀਤੀ ਵੀ ਇਹਨਾਂ ਨੂੰ ਮਹਿਸੂਸ ਹੀ ਨਾ ਹੋਏ ਵੀ ਸਬਜ਼ੀ ਪਾਈ ਹੈ। ਤੇ ਇਹ ਹੁਣ ਮੇਰਾ ਰੈਡੀ ਹੋ ਚੁੱਕਿਆ ਆ, ਇਹਨੂੰ ਹੁਣ ਮੈਂ ਸਰਵ ਕਰਾਂਗੀ।
ਬਾਕੀ ਤੁਸੀਂ ਦੱਸੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਪਾਸਤਾ ਬਣਾਉਂਦਿਆਂ ਦੀ। ਤੇ ਇੱਕ ਇੱਕ ਟੌਪਿਕ ਮੈਂ ਤੁਹਾਨੂੰ ਸਮਝਾਇਆ, ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰ ਬਣਾ ਕੇ ਖਵਾ ਸਕਦੇ ਹੋ ਪਾਸਤਾ। ਛੁੱਟੀਆਂ ਦੇ ਵਿੱਚ ਬਾਹਰ ਖਵਾਲਣ ਨਾਲੋਂ ਬੈਟਰ ਆ ਵੀ ਆਪਣੇ ਘਰ ਚੀਜ਼ਾਂ ਲਿਆ ਕੇ ਰੱਖੋ ਤੇ ਬੱਚਿਆਂ ਨੂੰ ਖਵਾਇਆ ਕਰੋ, ਜੋ ਕਿ ਆਪਣੇ ਹੱਥਾਂ ਨਾਲ ਬਣਾਈ ਚੀਜ਼ ਦੀ ਸੰਤੁਸ਼ਟੀ ਹੁੰਦੀ ਆ, ਹੁੰਦਾ ਵਾ ਵੀ ਅਸੀਂ ਖੁਦ ਬਣਾ ਕੇ ਖਵਾਇਆ, ਤੇਲ ਕਿਹੜਾ ਯੂਜ਼ ਕੀਤਾ, ਕਿਹੜੀ ਸਬਜ਼ੀ ਯੂਜ਼ ਕੀਤੀ। ਤੇ ਮੇਰੀ ਕੋਸ਼ਿਸ਼ ਆਹੀ ਹੁੰਦੀ ਹੈ ਵੀ ਮੈਂ ਬੱਚਿਆਂ ਨੂੰ ਘਰ ਖਵਾਵਾਂ। ਤੇ ਅੱਜ ਮੈਂ ਪਾਸਤਾ ਵੀ ਰੈਡੀ ਕਰਤਾ, ਪਰ ਜਿਹੜੇ ਮੰਮੀ ਜੀ ਨੇ ਉਹ ਗਏ ਹੋਏ ਨੇ ਕਿਤੇ ਬਾਹਰ, ਉਹਨਾਂ ਨੇ ਫਿਰ ਕਹਿਣਾ ਆਣ ਕੇ ਵੀ ਮਨਦੀਪ ਅੱਜ ਤੇ ਫਿਰ ਪਾਸਤੇ ਦਾ ਵੀ ਕੰਮ ਕਰ ਦਿੱਤਾ, ਮੈਨੂੰ ਤਾਂ ਖਵਾਲਿਆ ਨਹੀਂ। ਉਹਨਾਂ ਨੂੰ ਵੀ ਕਿਸੇ ਦਿਨ ਬਣਾ ਕੇ ਖਵਾਲਾਂਗੀ। ਹੁਣ ਮੈਂ ਬੱਚਿਆਂ ਨੂੰ ਦੇ ਕੇ ਆਵਾਂ। ਚਲੋ ਜੀ, ਬੱਚਿਆਂ ਨੂੰ ਖਵਾਉਂਦੇ ਆ ਤੇ ਬੱਚਿਆਂ ਦੇ ਲੈਂਦੇ ਆ ਵਿਊ ਵੀ ਕਿੱਦਾਂ ਦਾ। ਲੋ ਜੀ, ਪਾਸਤਾ ਹੋ ਗਿਆ ਰੈਡੀ ਤੇ ਹੁਣ ਮੈਂ ਇਹਨੂੰ ਧਨੀਏ ਨਾਲ ਲੱਗੀ ਆ ਸਜਾਉਣ ਕਿ ਧਨੀਏ ਦਾ ਸਵਾਦ ਇਹਦੇ ਵਿੱਚ ਆਏ ਤੇ ਇਹ ਲਾਵੇ, ਚਾਰ ਚੰਨ ਲਾਵੇ। ਤੇ ਇਹ ਹੁਣ ਮੈਂ ਆਪਣੇ ਬੱਚਿਆਂ ਵਾਸਤੇ ਕਰ ਦਿੱਤਾ ਹੈ ਜੀ ਪਾਸਤਾ ਰੈਡੀ। ਹਾਂ ਹਾਂ, ਸਮੈਲ ਹੀ ਬੜੀ ਵਧੀਆ ਆਉਣੀ ਆ ਤੇ ਬੱਚਿਆਂ ਨੇ ਤੇ ਆਪੇ ਭੱਜ ਭੱਜ ਖਾਣਾ। ਇਹ ਹੁਣ ਮੈਂ ਲਾਵਾਂਗੀ ਪਲੇਟ ਦੇ ਵਿੱਚ ਤੇ ਬੱਚਿਆਂ ਨੂੰ ਫੜਾ ਕੇ ਆਉਣੀ ਆ ਤੇ ਨਾਲੇ ਕਹਿੰਦੀ ਆ ਵੀ ਖਾ ਕੇ ਦੱਸੋ ਵੀ ਕਿਵੇਂ ਦਾ ਲੱਗਿਆ ਤੁਹਾਨੂੰ। ਬਾਕੀ ਤੁਸੀਂ ਵੀ ਆਪਣੇ ਬੱਚਿਆਂ ਨੂੰ ਖੁਦ ਘਰ ਬਣਾ ਕੇ ਦਿਆ ਕਰੋ ਚੀਜ਼ਾਂ ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਨੇ। ਤੇ ਥੋੜਾ ਜਿਹਾ ਕਹਿੰਦੇ ਆ ਨਾ, ਹੱਥ ਤੇ ਭੰਨਣੇ ਪੈਂਦੇ ਆ, ਵੀ ਥੋੜੀ ਕੋਸ਼ਿਸ਼ ਕਰਾਂਗੇ ਤੇ ਸਾਰਾ ਕੁਝ ਬਣ ਜਾਂਦਾ ਆ। ਪਾਸਤਾ ਰੈਡੀ, ਹੁਣ ਜਾ ਰਹੇ ਆ ਹਰਕੀਤ ਤੇ ਵੀਰਪਾਲ ਵੱਲ। ਆਜੋ। ਆਜੋ ਜੀ, ਫਿਰ ਬੱਚਿਆਂ ਨੂੰ ਪੁੱਛਦੇ ਆ ਕਿੱਦਾਂ ਦਾ ਲੱਗਾ ਤੁਹਾਨੂੰ ਪਾਸਤਾ। ਲੋ ਜੀ ਵੀਰਪਾਲ, ਹਰਕੀਤ, ਟੇਸਟ ਕਰਕੇ ਦੱਸੋ ਮੈਨੂੰ ਹੁਣ ਵੀ ਕਿਵੇਂ ਦਾ ਬਣਿਆ ਪਾਸਤਾ। ਯਮੀ?
ਖਾਧਾ ਨਹੀਂ ਜਾਂਦਾ।
ਕਿੱਥੇ ਕੋ ਖਾਧਾ? ਕਿੱਥੇ ਤੂੰ ਪਾ ਕੇ ਖਾ ਵਿੱਚ। ਹਾਂ।
ਕਿੱਡਾ ਸਵਾਦ।
ਯਮੀ?
ਹਾਂਜੀ।
ਚਲੋ ਜੀ, ਤੇ ਕਰ ਲਿਆ ਪਸੰਦ ਘਰ ਦਾ ਬਣਿਆ ਪਾਸਤਾ। ਤੇ ਬਾਕੀ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਖਵਾਲੋ ਘਰੇ ਹੀ। ਘਰ 'ਚ ਹੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਬਾਹਰੋਂ ਤੇ ਲਿਆਉਣੀਆਂ ਨਹੀਂ ਪੈਂਦੀਆਂ। ਸਬਜ਼ੀਆਂ ਤੇ ਆਮ ਹੀ ਅਸੀਂ ਹੁਣ ਘਰ ਰੱਖਦੇ ਆ। ਲਓ ਜੀ, ਬੱਚਿਆਂ ਨੂੰ ਤੇ ਦੇ ਆਈ ਮਿਰਚੀ ਤੋਂ ਬਗੈਰ, ਪਰ ਬਣਾਇਆ ਹੀ ਥੋੜਾ ਜਿਹਾ ਮਿਰਚੀ ਵਾਲਾ ਉਹਨਾਂ ਦਾ ਵੀ ਉਹਨਾਂ ਨੂੰ ਲੱਗੇ ਵੀ ਨਾ ਵੀ ਮਿਰਚ ਪਈ ਆ। ਹੁਣ ਮੈਂ ਖਾਣੀ ਆ ਥੋੜਾ ਜਿਹਾ ਸਪਾਈਸੀ, ਤੇ ਹੁਣ ਮੈਂ ਇਹਦੇ ਵਿੱਚ ਥੋੜਾ ਜਿਹਾ ਐਡ ਕਰਨ ਲੱਗੀ ਆ ਰੈੱਡ ਚਿੱਲੀ ਸੌਸ ਆਪਣੇ ਟੇਸਟ ਵਾਸਤੇ, ਕਿਉਂਕਿ ਮੈਨੂੰ ਟੇਸਟ ਨਹੀਂ ਆਉਣਾ ਜਿੰਨੀ ਦੇਰ ਤੱਕ ਮੈਂ ਮਿਰਚ ਨਾ ਪਾਈ। ਤੇ ਇਹ ਮੈਂ ਪਾ ਦਿੱਤੀ ਹੋਈ ਆ ਰੈੱਡ ਚਿੱਲੀ ਸੌਸ, ਤੇ ਇੱਧਰੋਂ ਮੈਂ ਪਾਵਾਂਗੀ ਥੋੜਾ ਜਿਹਾ ਪੀਜ਼ਾ ਪਾਸਤਾ ਹੋਰ, ਪੀਜ਼ਾ ਪਾਸਤਾ ਸੌਸ ਨੂੰ ਹੋਰ ਐਡ ਕਰਨ ਲੱਗੀ ਆ, ਕਿਉਂਕਿ ਮੈਨੂੰ ਟੇਸਟ ਨਹੀਂ ਆਉਣਾ ਉਨੀ ਦੇਰ ਤੱਕ। ਬੱਚਿਆਂ ਵਾਸਤੇ ਮੈਂ ਥੋੜਾ ਜਿਹਾ ਘੱਟ ਕਰ ਲਿਆ ਸੀ। ਇਹ ਮੈਂ ਐਡ ਕਰ ਲਈ ਦੀ ਤੇ ਹੁਣ ਇਹਨੂੰ ਕਰ ਲਵਾਂਗੇ ਜੀ ਮਿਕਸ। ਹੁਣ ਮੇਰੇ ਲੈਵਲ ਦੀ ਬਣ ਗਈ, ਵੱਡਿਆਂ ਦੇ ਖਾਣ ਦੇ ਲੈਵਲ ਦੀ ਬਣ ਗਈ।
ਬੱਚਿਆਂ ਵਾਸਤੇ ਅਲੱਗ ਹੋ ਗਈ ਤੇ ਮੇਰੇ ਵਾਸਤੇ ਸਪਾਈਸੀ ਹੋ ਗਈ। ਬਾਕੀ ਤੁਹਾਨੂੰ ਮੇਰਾ ਇਹ ਪਾਸਤੇ ਵਾਲਾ ਵਲੋਗ ਕਿਵੇਂ ਦਾ ਲੱਗਿਆ, ਕਮੈਂਟ ਵਿੱਚ ਕਰਕੇ ਜ਼ਰੂਰ ਦੱਸਿਓ। ਮੇਰੇ ਬੱਚਿਆਂ ਨੂੰ ਤੇ ਪਾਸਤਾ, ਮੇਰਾ ਬਣਾਇਆ ਪਾਸਤਾ ਬਹੁਤ ਵਧੀਆ ਲੱਗਿਆ, ਕਿਉਂਕਿ ਹਰ ਇੱਕ ਚੀਜ਼ ਮੈਂ ਘਰ ਵਿੱਚ ਹੀ ਰੱਖੀ ਹੋਈ ਐ, ਇਸੇ ਕਰਕੇ ਵੀ ਮੈਨੂੰ ਬਾਹਰੋਂ ਨਾ ਖਵਾਉਣ ਦੀ ਬਜਾਏ ਮੈਂ ਘਰ ਬੱਚਿਆਂ ਨੂੰ ਬਣਾ ਕੇ ਖਵਾਲਾਂ। ਉਹਨਾਂ ਦੇ ਪਸੰਦ ਆਉਣ ਦੀ ਗੱਲ ਸੀਗੀ, ਉਹਨਾਂ ਨੇ ਪਸੰਦ ਕਰ ਲਿਆ, ਇਹਦਾ ਮਤਲਬ ਮੈਂ ਹੁਣ ਬਣਾ ਬਣਾ ਕੇ ਉਹਨਾਂ ਨੂੰ ਖਵਾ ਸਕਦੀ ਹਾਂ। ਤੇ ਮੇਰਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਵਿੱਚ ਜ਼ਰੂਰ ਕਰਕੇ ਦੱਸਿਓ। ਤੁਸੀਂ ਵੀ ਘਰ ਵਿੱਚ ਪਾਸਤਾ ਜ਼ਰੂਰ ਟਰਾਈ ਕਰਿਓ ਜਿਸ ਤਰ੍ਹਾਂ ਮੈਂ ਬਣਾਇਆ। ਓਕੇ ਜੀ, ਬਾਏ ਜੀ, thank you.